ਥਾਣਾ ਵਲਟੋਹਾ ਵਿਖੇ ਇੱਕ ਜਿਹੜੀ ਆ ਇਨਫੋਰਮੇਸ਼ਨ ਉਹ ਰਿਸੀਵ ਹੋਈ ਹੈ। ਮੈਂ ਉਹਦੇ ਬਾਰੇ ਥੋੜੀ ਜਿਹੀ ਡਿਟੇਲ ਦੱਸਣਾ ਚਾਹੁੰਦਾ ਕਿ ਆਕਾਸ਼ਦੀਪ ਸਿੰਘ ਜਿਹੜਾ ਬਾਬਾ ਜੀਵਨ ਸਿੰਘ ਨਗਰ ਦਾ ਰਹਿਣ ਵਾਲਾ, ਉਹਨਾਂ ਦੇ ਗੁਆਂਢ ਦੇ ਵਿੱਚ ਹੀ ਲੜਕੀ ਜਿਹੜੀ ਆ ਅਮਨਦੀਪ ਕੌਰ ਸੀ, ਉਹਨਾਂ ਨਾਲ ਆਪਸ ਦੇ ਵਿੱਚ ਲਵ ਅਫੇਅਰ ਹੋ ਗਿਆ। ਇਸ ਲਵ ਅਫੇਅਰ ਦੇ ਚੱਲਦੇ ਹੋਏ ਉਹਨਾਂ ਨੇ ਜਿਹੜਾ ਆਪਸ ਦੇ ਵਿੱਚ ਵਿਆਹ ਕਰਾ ਲਿਆ। ਜਦੋਂ ਇਹ ਕਿਤੇ ਕੁੜੀ ਨੂੰ ਲੈ ਕੇ ਗਿਆ ਆਕਾਸ਼ਦੀਪ ਸਿੰਘ, ਇਹਦੇ ਪੇਰੈਂਟਸ ਤੇ ਘਰ ਦੇ ਅੱਗੇ ਪਿੱਛੇ ਸੀਗੇ। ਇਹ ਗੱਲ ਜਿਹੜੀ ਆ ਲੜਕੀ ਦੇ ਪੇਰੈਂਟਸ ਨੂੰ ਬਰਦਾਸ਼ਤ ਨਹੀਂ ਹੋਈ ਤੇ ਮਿਤੀ 31/3 ਨੂੰ, ਜਿਹੜੀ 31/3/24 ਨੂੰ ਲੜਕੀ ਦੀ ਮਦਰ ਤੇ ਲੜਕੇ ਦੇ ਦੋ ਭਰਾ, ਲੜਕੀ ਦੀ ਮਦਰ ਕੁਲਵਿੰਦਰ ਕੌਰ, ਭਰਾ ਗੁਰਸ਼ਰਨ ਸਿੰਘ ਤੇ ਸ਼ਰਨਜੀਤ ਸਿੰਘ, ਨਾਲ ਦੋ ਹੋਰ ਬੰਦੇ ਲੈ ਕੇ ਤੇ ਲੜਕੀ ਦੀ ਜਿਹੜੀ ਲੜਕੇ ਦੀ ਮਦਰ ਆ ਉਹਦੇ ਨਾਲ ਆਪਸੀ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਦੌਰਾਨ ਜਿਹੜੀ ਕੁਲਵਿੰਦਰ ਕੌਰ ਆ ਲੜਕੀ ਦੀ ਮਦਰ ਤੇ ਲੜਕੇ ਦੀ ਮਦਰ ਜਦੋਂ ਆਪਸ ਵਿੱਚ ਝਗੜੇ ਤੇ ਖਿੱਚਾ ਧੂਈ ਦੇ ਵਿੱਚ ਲੜਕੇ ਦੀ ਮਦਰ ਦੇ ਜਿਹੜੇ ਉਹਨਾਂ ਨੇ ਕੱਪੜੇ ਪਾੜ ਦਿੱਤੇ। ਇਸ ਦਾ ਫਾਇਦਾ ਉਠਾਉਂਦੇ ਹੋਏ ਉਸ ਨੂੰ ਜਲੀਲ ਕਰਨ ਦੀ ਖਾਤਰ ਜਿਹੜੀ ਆ ਲੜਕੇ ਦੇ ਭਰਾਵਾਂ ਨੇ ਉਹਦੀ ਵੀਡੀਓ ਬਣਾ ਕੇ ਤੇ ਅਪਲੋਡ ਕਰ ਦਿੱਤੀ, ਜਿਸ ਸੰਬੰਧੀ ਇਨਫੋਰਮੇਸ਼ਨ ਰਿਸੀਵ ਹੋਣ ਤੇ ਲੜਕੇ ਦੇ ਮਾਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ FIR number 20 ਜਿਹੜੀ ਆ ਉਹ ਦਰਜ ਰਜਿਸਟਰ ਹੋਈ ਹੈ, ਜਿਸ ਸੰਬੰਧੀ ਮਾਨਯੋਗ SSP ਸਾਹਿਬ ਵੱਲੋਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ। ਮਾਮਲੇ ਦੀ ਗੰਭੀਰਤਾ ਨੂੰ ਧਿਆਨ ਰੱਖਦੇ ਹੋਏ ਇਹ ਜਿਹੜੀਆਂ ਉਹਨਾਂ ਦੇ ਲੁਕਣ ਟਿਕਾਣੇ ਆ ਉਹਨਾਂ ਤੇ ਰੇਡ ਕਰ ਰਹੇ ਨੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਪਿੱਛੇ ਭੇਜਿਆ ਜਾਵੇ। ਥਾਣਾ ਵਲਟੋਹਾ ਵਿਖੇ ਇੱਕ ਜਿਹੜੀ ਆ ਇਨਫੋਰਮੇਸ਼ਨ ਉਹ ਰਿਸੀਵ ਹੋਈ ਹੈ। ਮੈਂ ਉਹਦੇ ਬਾਰੇ ਥੋੜੀ ਜਿਹੀ ਡਿਟੇਲ ਦੱਸਣਾ ਚਾਹੁੰਦਾ ਕਿ ਆਕਾਸ਼ਦੀਪ ਸਿੰਘ ਜਿਹੜਾ ਬਾਬਾ ਜੀਵਨ ਸਿੰਘ ਨਗਰ ਦਾ ਰਹਿਣ ਵਾਲਾ, ਉਹਨਾਂ ਦੇ ਗੁਆਂਢ ਦੇ ਵਿੱਚ ਹੀ ਲੜਕੀ ਜਿਹੜੀ ਆ ਅਮਨਦੀਪ ਕੌਰ ਸੀ, ਉਹਨਾਂ ਨਾਲ ਆਪਸ ਦੇ ਵਿੱਚ ਲਵ ਅਫੇਅਰ ਹੋ ਗਿਆ। ਇਸ ਲਵ ਅਫੇਅਰ ਦੇ ਚੱਲਦੇ ਹੋਏ ਉਹਨਾਂ ਨੇ ਜਿਹੜਾ ਆਪਸ ਦੇ ਵਿੱਚ ਵਿਆਹ ਕਰਾ ਲਿਆ। ਜਦੋਂ ਇਹ ਕਿਤੇ ਕੁੜੀ ਨੂੰ ਲੈ ਕੇ ਗਿਆ ਆਕਾਸ਼ਦੀਪ ਸਿੰਘ, ਇਹਦੇ ਪੇਰੈਂਟਸ ਤੇ ਘਰ ਦੇ ਅੱਗੇ ਪਿੱਛੇ ਸੀਗੇ। ਇਹ ਗੱਲ ਜਿਹੜੀ ਆ ਲੜਕੀ ਦੇ ਪੇਰੈਂਟਸ ਨੂੰ ਬਰਦਾਸ਼ਤ ਨਹੀਂ ਹੋਈ ਤੇ ਮਿਤੀ 31/3 ਨੂੰ, ਜਿਹੜੀ 31/3/24 ਨੂੰ ਲੜਕੀ ਦੀ ਮਦਰ ਤੇ ਲੜਕੇ ਦੇ ਦੋ ਭਰਾ, ਲੜਕੀ ਦੀ ਮਦਰ ਕੁਲਵਿੰਦਰ ਕੌਰ, ਭਰਾ ਗੁਰਸ਼ਰਨ ਸਿੰਘ ਤੇ ਸ਼ਰਨਜੀਤ ਸਿੰਘ, ਨਾਲ ਦੋ ਹੋਰ ਬੰਦੇ ਲੈ ਕੇ ਤੇ ਲੜਕੀ ਦੀ ਜਿਹੜੀ ਲੜਕੇ ਦੀ ਮਦਰ ਆ ਉਹਦੇ ਨਾਲ ਆਪਸੀ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਦੌਰਾਨ ਜਿਹੜੀ ਕੁਲਵਿੰਦਰ ਕੌਰ ਆ ਲੜਕੀ ਦੀ ਮਦਰ ਤੇ ਲੜਕੇ ਦੀ ਮਦਰ ਜਦੋਂ ਆਪਸ ਵਿੱਚ ਝਗੜੇ ਤੇ ਖਿੱਚਾ ਧੂਈ ਦੇ ਵਿੱਚ ਲੜਕੇ ਦੀ ਮਦਰ ਦੇ ਜਿਹੜੇ ਉਹਨਾਂ ਨੇ ਕੱਪੜੇ ਪਾੜ ਦਿੱਤੇ। ਇਸ ਦਾ ਫਾਇਦਾ ਉਠਾਉਂਦੇ ਹੋਏ ਉਸ ਨੂੰ ਜਲੀਲ ਕਰਨ ਦੀ ਖਾਤਰ ਜਿਹੜੀ ਆ ਲੜਕੇ ਦੇ ਭਰਾਵਾਂ ਨੇ ਉਹਦੀ ਵੀਡੀਓ ਬਣਾ ਕੇ ਤੇ ਅਪਲੋਡ ਕਰ ਦਿੱਤੀ, ਜਿਸ ਸੰਬੰਧੀ ਇਨਫੋਰਮੇਸ਼ਨ ਰਿਸੀਵ ਹੋਣ ਤੇ ਲੜਕੇ ਦੇ ਮਾਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ FIR number 20 ਜਿਹੜੀ ਆ ਉਹ ਦਰਜ ਰਜਿਸਟਰ ਹੋਈ ਹੈ, ਜਿਸ ਸੰਬੰਧੀ ਮਾਨਯੋਗ SSP ਸਾਹਿਬ ਵੱਲੋਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ। ਮਾਮਲੇ ਦੀ ਗੰਭੀਰਤਾ ਨੂੰ ਧਿਆਨ ਰੱਖਦੇ ਹੋਏ ਇਹ ਜਿਹੜੀਆਂ ਉਹਨਾਂ ਦੇ ਲੁਕਣ ਟਿਕਾਣੇ ਆ ਉਹਨਾਂ ਤੇ ਰੇਡ ਕਰ ਰਹੇ ਨੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਪਿੱਛੇ ਭੇਜਿਆ ਜਾਵੇ।